ਸਾਧ ਸੰਗਤ ਜੀ, ਇਹ ਸ਼ਸਤਰ ਦਾ ਨਾਂ ਕਰਾਮਾਤੀ ਸ਼ਸਤਰ ਹੈ। ਇਹ ਸ਼ਸਤਰ ਨੂੰ ਹੁਸੈਨੀ ਗੋਲਿਆ ਵੀ ਆਖਿਆ ਜਾਂਦਾ ਹੈ ਤੇ ਇਹ ਕਰਾਮਾਤੀ ਸ਼ਸਤਰ ਹੈ। ਸੰਸਾਰ ਦਾ ਸਭ ਤੋਂ ਅਲੌਕਿਕ ਤੇ ਸਭ ਤੋਂ ਦੁਰਲਭ ਸ਼ਸਤਰ ਹੈ ਜਿਸ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਇਸ ਦੇ ਵਿੱਚ ਇੱਕ ਸੰਸਾਰ ਦੀ ਐਸੀ ਸ਼ਕਤੀ ਹੈ, ਇੱਕ ਐਸੀ ਪਾਵਰ ਹੈ, ਜਿਸ ਵੇਲੇ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਗੁਰੂ ਸਾਹਿਬ ਜੀ ਦੇ ਸਿੰਘਾਸਨ ਨੂੰ ਇਸ਼ਨਾਨ ਕਰਨ ਤੋਂ ਉਪਰੰਤ ਸਵੱਛ ਬਸਤਰ ਵਿਛਾ ਕੇ ਸ਼ਸਤਰਾਂ ਦੀ ਸੇਵਾ ਕਰਦੇ ਹੋਏ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਸਿੰਘਾਸਨ ਤੇ ਇਹ ਸ਼ਸਤਰ ਨੂੰ ਸੁਭਾਇਮਾਨ ਕੀਤਾ ਜਾਂਦਾ ਹੈ। ਉਸ ਦੇ ਬਾਅਦ ਇੱਕ ਇੱਕ ਕਰਕੇ ਸਾਰੇ ਸ਼ਸਤਰਾਂ ਨੂੰ ਗੁਰੂ ਸਾਹਿਬ ਜੀ ਦੇ ਸਿੰਘਾਸਨ ਦੇ ਉੱਪਰ ਸੁਭਾਇਮਾਨ ਕੀਤਾ ਜਾਂਦਾ ਹੈ। ਜਿਸ ਵੇਲੇ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਅਰਦਾਸ ਦੀ ਸਮਾਪਤੀ ਹੁੰਦੀ ਹੈ, ਜਿਸ ਤਰ੍ਹਾਂ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਅਰਦਾਸ ਦੀ ਸਮਾਪਤੀ ਤੋਂ ਬਾਅਦ ਇਹ ਸ਼ਸਤਰ ਆਪਣੇ ਆਪ ਸਾਰੇ ਸ਼ਸਤਰਾਂ ਤੋਂ ਉੱਪਰ ਆ ਕੇ ਪ੍ਰਗਟ ਹੋ ਜਾਂਦਾ ਹੈ।
ਬੋਲੇ ਸੋ ਨਿਹਾਲ।
ਇਹ ਸ਼ਸਤਰ ਦੇ ਅੰਦਰ ਉਹ ਦੁਰਲਭ ਪਾਵਰ ਹੈ, ਉਹ ਦੁਰਲਭ ਸ਼ਕਤੀ ਹੈ, ਜਿਸ ਦੇ ਕਰਕੇ ਇਹ ਸ਼ਸਤਰ ਕਿਸੇ ਵੀ ਸ਼ਸਤਰ ਤੋਂ ਹੇਠਾਂ ਨਹੀਂ ਰਹਿ ਸਕਦਾ ਹੈ। ਇਸੇ ਕਰਕੇ ਇਹ ਸ਼ਸਤਰ ਦਾ ਨਾਂ ਕਰਾਮਾਤੀ ਸ੍ਰੀ ਸਾਹਿਬ ਹੈ।
ਬੋਲੇ।